ਦੇਖੋ, ਇੱਕ ਗੱਲ ਸੋਚਣ ਵਾਲੀ ਆ, ਕੱਲ੍ਹ ਸਾਰੇ ਪੰਜਾਬ ਦੇ ਵਿੱਚ ਬਲੈਕਆਊਟ ਕੀਤਾ ਹੋਇਆ ਸੀ। ਸਿੱਖਾਂ ਦਾ ਸਰਬਉੱਚ ਪਵਿੱਤਰ ਅਸਥਾਨ, ਜਿੱਥੇ ਕਿ ਸਰਬੱਤ ਦੇ ਭਲੇ ਦੇ ਲਈ ਅਰਦਾਸ ਕੀਤੀ ਜਾਂਦੀ ਆ, ਉੱਥੇ ਵੀ ਬਲੈਕਆਊਟ ਕੀਤਾ ਹੋਇਆ ਸੀ। ਚਾਰੇ ਪਾਸੇ ਘੁੱਪ ਹਨੇਰਾ ਛਾਇਆ ਹੋਇਆ ਸੀ ਤੇ ਦੂਜੇ ਪਾਸੇ ਕਲਕੱਤੇ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ IPL ਦਾ ਮੈਚ ਚੱਲ ਰਿਹਾ ਸੀ। ਉੱਥੇ 30 ਤੋਂ 35 ਹਜ਼ਾਰ ਲੋਕ ਨੱਚ ਰਹੇ ਸੀ, ਛਾਲਾਂ ਮਾਰ ਰਹੇ ਸੀ ਤੇ ਸਭ ਤੋਂ ਵੱਧ ਰੌਸ਼ਨੀ ਵੀ ਉਸੇ ਸਟੇਡੀਅਮ ਦੇ ਵਿੱਚ ਸੀ। ਹੁਣ ਇੱਥੇ ਸਰਕਾਰ ਨੂੰ ਸਵਾਲ ਬਣਦਾ ਕਿ ਤੁਹਾਡੇ ਲਈ IPL match ਜ਼ਰੂਰੀ ਆ ਜਾਂ ਇਹ ਦੇਸ਼ ਤੇ ਦੇਸ਼ ਦੇ ਨਾਗਰਿਕ ਜ਼ਰੂਰੀ ਆ? ਤੇ ਇੱਕ ਸਵਾਲ ਮੈਂ ਉਹਨਾਂ ਵੀਰਾਂ ਨੂੰ ਕਰਨਾ ਚਾਹੁੰਦਾ ਜਿਹੜੇ ਰਾਤ ਕਲਕੱਤੇ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ IPL ਦਾ ਮੈਚ ਦੇਖ ਕੇ ਨੱਚ ਰਹੇ ਸੀ। ਜਦੋਂ ਭਰਾਵੋ ਤੁਸੀਂ ਨੱਚ ਰਹੇ ਸੀ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਖਿਆਲ ਬਿਲਕੁਲ ਵੀ ਨਹੀਂ ਆਇਆ ਵੀ ਇੱਕ ਪਾਸੇ ਤਾਂ ਦੋ ਮੁਲਕਾਂ ਦੇ ਵਿਚਕਾਰ ਜੰਗ ਲੱਗੀ ਹੋਈ ਆ, ਆਮ ਲੋਕਾਂ ਦਾ ਉਜਾੜਾ ਹੋ ਰਿਹਾ ਗਾ, ਇੰਨੀਆਂ ਲਾਸ਼ਾਂ ਵਿਛ ਰਹੀਆਂ ਨੇ, ਕਸ਼ਮੀਰ ਦੇ ਪੁੰਛ ਸ਼ਹਿਰ ਦੇ ਵਿੱਚ ਚਾਰ ਸਿੱਖਾਂ ਦੀ ਮੌਤ ਹੋ ਚੁੱਕੀ ਆ, ਸਰਹੱਦੀ ਇਲਾਕੇ ਆ ਜਿਹੜੇ ਉਹ ਖਾਲੀ ਕਰਵਾਏ ਜਾ ਰਹੇ ਆ, ਪੂਰੇ ਪੰਜਾਬ ਦੇ ਵਿੱਚ ਬਲੈਕਆਊਟ ਕੀਤਾ ਹੋਇਆਗਾ। ਤੁਹਾਡੇ ਦਿਮਾਗ ਦੇ ਵਿੱਚ ਬਿਲਕੁਲ ਵੀ ਇਹ ਖਿਆਲ ਨਹੀਂ ਆਇਆ ਵੀ ਇੱਕ ਪਾਸੇ ਤਾਂ ਸਰਹੱਦ ਦੇ ਉੱਪਰ ਸਾਡੇ ਫੌਜੀ ਵੀਰ ਖੜ੍ਹੇ ਆ, ਜਿਨ੍ਹਾਂ ਦੀਆਂ ਮਾਵਾਂ ਨੇ ਸਾਰੀ ਰਾਤ ਰੋਟੀ ਨਹੀਂ ਖਾਧੀ ਹੋਣੀ। ਉਹਨਾਂ ਫੌਜੀ ਵੀਰਾਂ ਦੀਆਂ ਮਾਵਾਂ ਦੇ ਗਲੇ ਦੇ ਵਿੱਚੋਂ ਹੀ ਤਾਂ ਇੱਕ ਬੁਰਕੀ ਵੀ ਰੋਟੀ ਦੀ ਅੰਦਰ ਨਹੀਂ ਗਈ ਹੋਣੀ ਤੇ ਦੂਜੇ ਪਾਸੇ ਅਸੀਂ ਨੱਚ ਰਹੇ ਹਾਂ। ਇਹ ਖਿਆਲ ਆਇਆ ਸੀ ਕਿ ਨਹੀਂ ਆਇਆ ਸੀ ਤੁਹਾਡੇ ਦਿਮਾਗ ਦੇ ਵਿੱਚ? ਮੈਨੂੰ ਜ਼ਰੂਰ ਦੱਸਿਓ। ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਪਰ ਜੇ ਆਪਾਂ ਹੋਰ ਨਹੀਂ ਕੁਝ ਕਰ ਸਕਦੇ ਯਾਰ, ਸਰਬੱਤ ਦੇ ਭਲੇ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ ਕਿ ਪ੍ਰਮਾਤਮਾ, ਇਹ ਜਿਹੜੀ ਦੋਨੇ ਮੁਲਕਾਂ ਦੇ ਵਿਚਕਾਰ ਜੰਗ ਲੱਗੀ ਆ, ਇਹ ਖਤਮ ਹੋਵੇ, ਵੀ ਹੋਰ ਆਮ ਲੋਕਾਂ ਦਾ ਉਜਾੜਾ ਨਾ ਹੋਵੇ, ਸਰਬੱਤ ਦਾ ਭਲਾ ਕਰੀਂ ਮੇਰੇ ਮਾਲਕਾ। ਹੋਰ ਨਹੀਂ ਕੁਝ ਕਰ ਸਕਦੇ, ਘਰੇ ਬੈਠੇ ਆਪਾਂ ਸਰਬੱਤ ਦੇ ਭਲੇ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ। ਸੋ ਇਹੀ ਬੇਨਤੀ ਮੈਂ ਤੁਹਾਡੇ ਅੱਗੇ ਕਰਨੀ ਆ ਵੀ ਆਪਾਂ ਹੋਰ ਨਹੀਂ ਕੁਝ ਕਰ ਸਕਦੇ, ਘਰਾਂ ਦੇ ਵਿੱਚ ਬੈਠ ਕੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਆਪਾਂ ਜ਼ਰੂਰ ਕਰੀਏ। ਬਾਕੀ ਜੋ ਉਸ ਪ੍ਰਮਾਤਮਾ ਨੂੰ ਮਨਜ਼ੂਰ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਦੇਖੋ, ਇੱਕ ਗੱਲ ਸੋਚਣ ਵਾਲੀ ਆ, ਕੱਲ੍ਹ ਸਾਰੇ ਪੰਜਾਬ ਦੇ ਵਿੱਚ ਬਲੈਕਆਊਟ ਕੀਤਾ ਹੋਇਆ ਸੀ। ਸਿੱਖਾਂ ਦਾ ਸਰਬਉੱਚ ਪਵਿੱਤਰ ਅਸਥਾਨ, ਜਿੱਥੇ ਕਿ ਸਰਬੱਤ ਦੇ ਭਲੇ ਦੇ ਲਈ ਅਰਦਾਸ ਕੀਤੀ ਜਾਂਦੀ ਆ, ਉੱਥੇ ਵੀ ਬਲੈਕਆਊਟ ਕੀਤਾ ਹੋਇਆ ਸੀ। ਚਾਰੇ ਪਾਸੇ ਘੁੱਪ ਹਨੇਰਾ ਛਾਇਆ ਹੋਇਆ ਸੀ ਤੇ ਦੂਜੇ ਪਾਸੇ ਕਲਕੱਤੇ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ IPL ਦਾ ਮੈਚ ਚੱਲ ਰਿਹਾ ਸੀ। ਉੱਥੇ 30 ਤੋਂ 35 ਹਜ਼ਾਰ ਲੋਕ ਨੱਚ ਰਹੇ ਸੀ, ਛਾਲਾਂ ਮਾਰ ਰਹੇ ਸੀ ਤੇ ਸਭ ਤੋਂ ਵੱਧ ਰੌਸ਼ਨੀ ਵੀ ਉਸੇ ਸਟੇਡੀਅਮ ਦੇ ਵਿੱਚ ਸੀ। ਹੁਣ ਇੱਥੇ ਸਰਕਾਰ ਨੂੰ ਸਵਾਲ ਬਣਦਾ ਕਿ ਤੁਹਾਡੇ ਲਈ IPL match ਜ਼ਰੂਰੀ ਆ ਜਾਂ ਇਹ ਦੇਸ਼ ਤੇ ਦੇਸ਼ ਦੇ ਨਾਗਰਿਕ ਜ਼ਰੂਰੀ ਆ? ਤੇ ਇੱਕ ਸਵਾਲ ਮੈਂ ਉਹਨਾਂ ਵੀਰਾਂ ਨੂੰ ਕਰਨਾ ਚਾਹੁੰਦਾ ਜਿਹੜੇ ਰਾਤ ਕਲਕੱਤੇ ਦੇ ਕ੍ਰਿਕਟ ਸਟੇਡੀਅਮ ਦੇ ਵਿੱਚ IPL ਦਾ ਮੈਚ ਦੇਖ ਕੇ ਨੱਚ ਰਹੇ ਸੀ।
ਜਦੋਂ ਭਰਾਵੋ ਤੁਸੀਂ ਨੱਚ ਰਹੇ ਸੀ ਤਾਂ ਤੁਹਾਡੇ ਦਿਮਾਗ ਦੇ ਵਿੱਚ ਇਹ ਖਿਆਲ ਬਿਲਕੁਲ ਵੀ ਨਹੀਂ ਆਇਆ ਵੀ ਇੱਕ ਪਾਸੇ ਤਾਂ ਦੋ ਮੁਲਕਾਂ ਦੇ ਵਿਚਕਾਰ ਜੰਗ ਲੱਗੀ ਹੋਈ ਆ, ਆਮ ਲੋਕਾਂ ਦਾ ਉਜਾੜਾ ਹੋ ਰਿਹਾ ਗਾ, ਇੰਨੀਆਂ ਲਾਸ਼ਾਂ ਵਿਛ ਰਹੀਆਂ ਨੇ। ਕਸ਼ਮੀਰ ਦੇ ਪੁੰਛ ਸ਼ਹਿਰ ਦੇ ਵਿੱਚ ਚਾਰ ਸਿੱਖਾਂ ਦੀ ਮੌਤ ਹੋ ਚੁੱਕੀ ਆ। ਸਰਹੱਦੀ ਇਲਾਕੇ ਆ ਜਿਹੜੇ ਉਹ ਖਾਲੀ ਕਰਵਾਏ ਜਾ ਰਹੇ ਆ। ਪੂਰੇ ਪੰਜਾਬ ਦੇ ਵਿੱਚ ਬਲੈਕਆਊਟ ਕੀਤਾ ਹੋਇਆਗਾ। ਤੁਹਾਡੇ ਦਿਮਾਗ ਦੇ ਵਿੱਚ ਬਿਲਕੁਲ ਵੀ ਇਹ ਖਿਆਲ ਨਹੀਂ ਆਇਆ ਵੀ ਇੱਕ ਪਾਸੇ ਤਾਂ ਸਰਹੰਦ ਦੇ ਉੱਪਰ ਸਾਡੇ ਫੌਜੀ ਵੀਰ ਖੜੇ ਆ, ਜਿਨ੍ਹਾਂ ਦੀਆਂ ਮਾਵਾਂ ਨੇ ਸਾਰੀ ਰਾਤ ਰੋਟੀ ਨਹੀਂ ਖਾਧੀ ਹੋਣੀ। ਉਹਨਾਂ ਫੌਜੀ ਵੀਰਾਂ ਦੀਆਂ ਮਾਵਾਂ ਦੇ ਗਲੇ ਦੇ ਵਿੱਚੋਂ ਹੀ ਤਾਂ ਇੱਕ ਬੁਰਕੀ ਵੀ ਰੋਟੀ ਦੀ ਅੰਦਰ ਨਹੀਂ ਗਈ ਹੋਣੀ, ਤੇ ਦੂਜੇ ਪਾਸੇ ਅਸੀਂ ਨੱਚ ਰਹੇ ਹਾਂ। ਇਹ ਖਿਆਲ ਆਇਆ ਸੀ ਕਿ ਨਹੀਂ ਆਇਆ ਸੀ ਤੁਹਾਡੇ ਦਿਮਾਗ ਦੇ ਵਿੱਚ? ਮੈਨੂੰ ਜ਼ਰੂਰ ਦੱਸਿਓ। ਮੈਨੂੰ ਤੁਹਾਡੇ ਨਾਲ ਕੋਈ ਗੁੱਸਾ ਗਿਲਾ ਨਹੀਂ ਹੈਗਾ, ਪਰ ਜੇ ਆਪਾਂ ਹੋਰ ਨਹੀਂ ਕੁਝ ਕਰ ਸਕਦੇ ਯਾਰ, ਸਰਬੱਤ ਦੇ ਭਲੇ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ ਕਿ ਪ੍ਰਮਾਤਮਾ, ਇਹ ਜਿਹੜੀ ਦੋਨੇ ਮੁਲਕਾਂ ਦੇ ਵਿਚਕਾਰ ਜੰਗ ਲੱਗੀ ਆ, ਇਹ ਖਤਮ ਹੋਵੇ, ਵੀ ਹੋਰ ਆਮ ਲੋਕਾਂ ਦਾ ਉਜਾੜਾ ਨਾ ਹੋਵੇ, ਸਰਬੱਤ ਦਾ ਭਲਾ ਕਰੀਂ ਮੇਰੇ ਮਾਲਕ। ਹੋਰ ਨਹੀਂ ਕੁਝ ਕਰ ਸਕਦੇ, ਘਰੇ ਬੈਠੇ ਆਪਾਂ ਸਰਬੱਤ ਦੇ ਭਲੇ ਦੇ ਲਈ ਅਰਦਾਸ ਤਾਂ ਕਰ ਹੀ ਸਕਦੇ ਹਾਂ। ਸੋ ਇਹੀ ਬੇਨਤੀ ਮੈਂ ਤੁਹਾਡੇ ਅੱਗੇ ਕਰਨੀ ਆ ਵੀ ਆਪਾਂ ਹੋਰ ਨਹੀਂ ਕੁਝ ਕਰ ਸਕਦੇ, ਘਰਾਂ ਦੇ ਵਿੱਚ ਬੈਠ ਕੇ ਸਰਬੱਤ ਦੇ ਭਲੇ ਦੇ ਲਈ ਅਰਦਾਸ ਆਪਾਂ ਜ਼ਰੂਰ ਕਰੀਏ। ਬਾਕੀ ਜੋ ਉਸ ਪ੍ਰਮਾਤਮਾ ਨੂੰ ਮਨਜ਼ੂਰ, ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।